ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਬਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ ਜੀ?
ਨੇੜੇ ਆਪਣੇ ਮਾਸੀ ਕੇ ਤੇ ਇਧਰ ਰਹਿ ਗਿਆ ਤਲਵੰਡੀ ਭਾਗੀ ਕੇ ਹਿੰਮਤਪੁਰਾ। ਬਸ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
8727809154।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਇਧਰੋਂ ਸਟਾਰਟ ਕਰੀਏ?
ਹਾਂ, ਜਿੱਧਰੋਂ ਮਰਜ਼ੀ ਕਰ ਲਓ।
ਚਲੋ ਇਧਰੋਂ ਕਰ ਲੈਨੇ ਆ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਆ,
ਹਾਂ, ਗੱਬਣ ਪਲੂਣ ਬੱਸੀ ਆ।
ਪਲੂਣ ਸੂੰਦੀ ਹੈਗੀ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਹਾਂ, 5-4 ਦਿਨ ਲਊਗੀ ਬਾਈ, 5-4 ਦਿਨ ਲੈ ਲਊ।
ਠੀਕ ਆ, 5-4 ਦਿਨ ਬਾਈ ਕਹਿੰਦਾ ਲੈ ਜਾਊਗੀ। ਤੇ ਕਿੰਨੀ ਕੁ ਉਮੀਦ ਆ ਦੁੱਧ ਦੇ ਦਊਗੀ ਬਾਈ?
ਦੁੱਧ ਤਾਂ ਵੀਰੇ ਹੁਣ ਇਹਨੇ 12-12 ਲੀਟਰ ਤਾਂ ਦਊਗੀ। ਅਜੇ ਨਿਆਣੀ ਉਮਰ ਚ ਟੀਕਾ ਭਰਿਆ ਵਾ।
ਹਾਂ, ਬਾਕੀ ਜਿਵੇਂ ਬਾਈ ਛੋਟੀ ਨਾ ਸਮਝੋ ਕੋਈ ਹੈ ਨਾ, ਦੋਵੇਂ ਵੈੜਾਂ ਛੋਟੀਆਂ ਨਹੀਂ ਹੈਗੀਆਂ, ਵੱਡੀਆਂ।
ਹਾਂ ਵੀ ਦਰਮਿਆਨਾ ਸਮਝ ਲਓ ਵੀ ਨਾ ਵੱਡੀਆਂ ਨਾ ਛੋਟੀਆਂ, ਵਿਚਾਲੜਾ ਮੇਲਾ।
ਹਾਂ, ਵੀ ਵਿਚਾਲੜਾ ਮੇਲ ਆ ਬਾਈ। ਥੱਲੋਂ ਅੱਡਰ ਆਪਾਂ ਚੈੱਕ ਕਰਾਣਾ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿਥੀ ਤੇ ਥਣ ਲੱਗਿਆ ਵਾ।
ਹਾਂ, ਪਾਸੇ ਤੋਂ ਵੀ ਦਿਖਾ ਦੇ ਥਣ, ਪੂਰੇ ਮੁੱਠੀ ਵਾਲੇ ਥਣ।
ਹਾਂ ਬਾਈ, ਪੂਰੇ ਮੋਟੇ ਥਣ ਆ, ਮੱਝਾਂ ਵਰਗਾ ਥਾਣਾ।
ਐ ਨਹੀਂ ਆ ਹੋਆ ਕਿ ਕਿਤੇ ਦੂਜੀ ਦਾ ਥਣ, ਪੂਰੇ ਮੁੱਠੀ ਵਾਲੇ ਥਣ।
ਬਹੁਤ ਕਮਾਲ ਦਾ ਥਾਣਾ, ਅੱਡਰ ਤੇ ਸਫਾਈ ਬਹੁਤ ਆ ਹਨਾ।
ਹਾਂ, ਸੋ ਹਜੇ ਆਈਆਂ ਹੀ ਆ ਨਾ ਆਪਣੇ ਕੋਲ ਤੜਕੋਂ ਹੀ, ਇਹ ਤਾਂ ਵਿਚਾਰੀਆਂ ਰੱਜੀਆਂ ਮੈਨੂੰ।
ਖੋਲ ਦੇ ਬਾਈ, ਤੋਰ ਦੇ ਖੋਲ ਕੇ ਬਾਈ। ਕੱਦ ਜਿਵੇਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਦਰਮਿਆਨਾ ਗਾ, ਠੀਕ ਹੈ ਨਾ, ਵੀ ਬਾਹਲੀਆਂ ਵੱਡੀਆਂ ਨਹੀਂ ਨਾ, ਐ ਵੀ ਨਹੀਂ ਛੋਟੀਆਂ।
ਹਾਂ, ਕਿਉਂ ਉਮਰ ਕੱਚੀ ਹੈ ਨਾ, ਬੱਸੀ ਨਿਆਣੀ ਹੁੰਦੀ ਹੈ, ਟੀਕਾ ਭਰਿਆ ਵਾ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਨਿਆਣੀ ਵੱਛੀ ਦੇ ਮਤਲਬ ਕਿ ਬਾਈ ਕਹਿੰਦਾ ਟੀਕਾ ਭਰਿਆ ਵਾ।
ਹਾਂ, ਅਜੇ ਤਾਂ ਵਧੂ ਫੁੱਲੂਗੀ,
ਵਧੂ ਫੁੱਲੂਗੀ ਬਾਈ, ਦੂਜੇ ਸੂਏ ਇਹਨਾਂ ਦਾ ਕੁਛ ਹੋਰ ਹੀ ਬਣ ਜਾਣਾ ਹਨਾ।
ਹੋਰ ਹੀ ਬਣ ਜਾਣਾ ਨੇ। ਹਾਂ
ਜਿਵੇਂ ਬਾਈ ਥਣਾਂ ਦੀ ਕੁਆਲਿਟੀ ਆ ਤੇ ਅੱਡਰ ਦੀ ਕੁਆਲਿਟੀ ਆ ਤਾਂ ਐ ਲੱਗਦੀ ਨਹੀਂ ਵੀ ਪਹਿਲਾ ਸੂੰਦੀ ਆ, ਐ ਲੱਗਦਾ ਦੂਜਾ ਸੂੰਦੀ ਆ ਹਨਾ।
ਹਾਂ, ਹੈ ਪਰ ਪਲੂਣੀ ਆ, ਪਲੂਣੀ ਬੱਸੀ ਆ ਜੇ,
ਲੈ ਬਾਈ ਖੜਨੀ ਖੜਨੀ ਚੈੱਕ ਕਰ ਲਓ। ਸੀਲ ਕਿਵੇਂ ਆ ਬਾਈ?
ਪੂਰੀ ਠੰਡੀ ਸੀਲ ਆ।
ਠੀਕ ਆ, ਲੈ ਬਾਈ ਜਿਵੇਂ ਮਰਜ਼ੀ ਕੋਈ।
ਹਾਂ, ਇਹ ਤਾਂ ਹੁਣ ਕੈਮਰੇ ਕਰਕੇ ਊਂ ਠੰਡੀ ਸੀਲ ਆ, ਬਿਨਾਂ ਨਿਆਣੇ ਤੋਂ ਪਾਸ ਕਰਕੇ ਲਿਆਂਦੀ ਆ।
ਠੀਕ ਆ, ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਪਾਸ ਕਰਕੇ ਲਿਆਂਦੀ ਆ। ਬਾਕੀ ਬਾਈ ਫੈਟ ਚੰਗੀ ਆਊਗੀ ਕਿ ਨਹੀਂ ਬਾਈ?
ਉਹ ਮੈਂ ਨਹੀਂ ਭੱਜੂ ਨੱਠੂ ਵਾਲੀ ਨਹੀਂ,
ਰੇਟ ਤੇਰੇ ਅੱਗੇ ਵੀ ਜਾਇਜ਼ ਹੁੰਦੇ ਆ, ਰੇਟ ਮੈਨੂੰ ਲੱਗਦਾ ਅੱਜ ਵੀ ਜਾਇਜ਼ ਹੋਣਾ।
ਪੂਰੇ ਜਾਇਜ਼ ਹੀ ਕਰਾਂਗੇ।
ਤੇ ਲੈ ਚੱਲ ਬਾਈ ਬੰਨ ਦੇ,
ਭੱਜੂ ਨੱਠੂ ਵਾਲੀ ਨਹੀਂ ਵਿਚਾਰੀ।
ਭੱਜੂ ਨੱਠੂ ਵਾਲੀ ਨਹੀਂ, ਸਹੀ ਗੱਲ ਆ। ਲੈ ਬਾਈ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ। ਕੀ ਮੁੱਲ ਆ ਫਿਰ ਜੰਗ ਬਾਈ?
ਮੁੱਲ ਇਹਦਾ 40 ਨਹੀਂ 42 ਨਹੀਂ ਬਾਈ, ਆਪਾਂ 37,000 ਦੀ ਦੇ ਦੇਣੀ ਆ ਬਸ।
ਲੈ ਬਾਈ ਜਮਾ ਜਾਇਜ਼ ਮੁੱਲ ਆ, ਚਾਹੇ ਮੈਂ ਕਹਣਾ ਕੋਈ ਘਰੇ ਰੱਖਣ ਵਾਲਾ ਲੈ ਜੇ, ਚਾਹੇ ਵੇਚਣ ਲੈ ਜੇ, ਜੇ ਸਾਂਭ ਲਈ 4 ਦਿਨ ਤਾਂ ਦੇ ਕੇ ਜਾਊਗੀ ਕਿ ਨਹੀਂ ਬਾਈ?
ਚਾਹੇ ਵੇਚਣ ਵਾਲਾ ਲੈ ਜੇ, ਹਾਂ ਕੋਈ ਲੈ ਜੇ, ਹਾਂ ਪੂਰੀ ਤਿਆਰ ਕਰਕੇ ਵੇਚੀ ਨਾ, ਬਹੁਤ ਲੇਵਾ ਬਣਾ ਕੇ ਸੂਗੀ।
ਸਹੀ ਗੱਲ ਆ ਬਾਈ, ਬਹੁਤ ਲੇਵਾ ਤਿਆਰ ਕਰਕੇ ਸੂਣਾਗਾ, ਕੱਚੀ ਕੱਚੀ ਪਈ ਆ, ਬਹੁਤ ਸੋਹਣਾ ਤਿਆਰ ਕਰੂ ਹਨਾ।
ਹਾਂ, ਨਾਲੇ ਟਾਇਟ ਲੇਵੇ ਦੀ ਬਣਨ। ਹਾਂ, ਟਾਇਟ ਲੇਵੇ ਦੀ, ਇਹ ਵੀ ਢਿੱਲਾ ਲੌਂਕਣਾ ਹੋਊ।
ਠੀਕ ਆ ਬਾਈ, ਅੱਗੇ 2 ਨੰਬਰ ਤੇ ਜੰਗ।
ਇਹ ਆਪਣਾ ਦੂਜਾ ਸੂਆ ਉਹਨਾਂ ਨੇ ਤਾਂ ਦੱਸਿਆ ਘਰ ਵਾਲਿਆਂ ਨੇ ਤਾਂ।
ਠੀਕ ਆ।
ਪਰ ਅਗਲਾ ਤੀਜਾ ਮੰਨ ਲੇ।
ਦੂਜਾ ਸੂਆ ਬਾਈ ਕਹਿੰਦਾ ਦੱਸਿਆ ਗਿਆ ਆਪਾਂ ਨੂੰ, ਭਾਵੇਂ ਕੋਈ ਤੀਜਾ ਮੰਨ ਲੇ, ਉਹ ਅਗਲੇ ਦੀ ਇੱਛਾ।
ਤੀਜਾ ਮੰਨ ਲਿਓ ਅਗਲੇ ਦੀ।
ਤੇ ਕੀ ਰਿਕਾਰਡ ਆ ਫਿਰ ਜੰਗ ਪਿਛਲੇ ਸੂਏ ਦਾ ਬਾਈ?
ਹਾਂ, ਆਪਾਂ ਰੌਲਾ ਹੀ ਮੁਕਾਤਾ। 13 ਲੀਟਰ ਪਿਛਲੇ ਸੂਏ ਚੋਇਆ ਉਹ ਕਹਿੰਦੇ।
13 ਲੀਟਰ ਪਿਛਲੇ ਸੂਏ ਚੋਇਆ।
ਚੋਇਆ। ਹਜੇ ਤਾਂ ਇਹ ਹਫਤੇ ਦੀ ਕੱਚੀ ਆ, ਹਜੇ ਨਹੀਂ ਸੂੰਦੀ, ਹਜੇ ਤਾਂ ਕੋ ਬਣ ਕੇ ਝੋਲਾ ਦਿਖਾ ਦੀ ਕਿੱਡਾ।
ਲੈ ਬਾਈ, ਝੋਲਾ ਚੈੱਕ ਕਰਾ ਦਈਏ।
ਹਫਤੇ ਦੀ ਕੱਚੀ ਆ ਹਜੇ ਤਾਂ ਇਹ।
ਬਲ ਢਿੱਲਾ ਚੈੱਕ ਕਰ ਲਓ, ਫੁੱਲ ਪਈਆਂ। ਮੈਂ ਕਹਣਾ ਟੋਕਰੇ ਵਰਗਾ ਲੇਵਾ ਲੈ ਕੇ ਸੂ ਹਨਾ।
ਫਿਰ ਵੀ ਆਪਾਂ ਤੁਰੀ ਜਾਂਦੀ ਦਿਖਾਉਂਦੇ ਆ, ਟੋਕਰੇ ਵਰਗੇ ਬਣਾਊਗੀ।
ਲੈ ਬਾਈ, ਬਹੁਤ ਕਮਾਲ ਦਾ ਥਣ, ਬਹੁਤ ਕਮਾਲ ਦਾ ਹਨਾ, ਮੱਝਾਂ ਵਰਗਾ ਥਣ ਆ, ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗੇ ਹੋਏ ਆ।
ਹਾਂ, ਮੱਝਾਂ ਵਾਲਾ ਥਾਂ, ਪੂਰੀ ਵਿਸੇ ਮੱਝਾਂ ਵਾਲਾ ਥਣ ਆ। ਬਾਕੀ ਰੰਗ ਰੰਗ ਦਿਖਾਈ, ਗੁੜ ਵਰਗਾ ਗੂੜਾ।
ਸਹੀ ਗੱਲ ਆ ਬਾਈ, ਹਾਂ।
ਜਮਾ ਗੁੜ ਵਾਂਗੂ ਲਾਲ ਰੰਗ ਆ ਗੂੜਾ।
ਲੈ ਬਾਈ, ਤੋਰਾ ਤਰਾ ਚੈੱਕ ਕਰ ਲਓ, ਇੱਕ ਨੰਬਰ ਆ। ਹਜੇ ਦਿਨ ਕਿੰਨੇ ਕੁ ਐਸਟੀਮੇਟ ਜੇ ਵੀ ਕੱਢ?
ਹਫਤਾ ਲੈ ਜੂਗੀ ਯਾਰ, ਹਫਤਾ 7 ਦਿਨ ਲਊਗੀ।
ਠੀਕ ਆ। ਮੈਂ ਕਹਣਾ ਬਾਈ ਗੱਲਾਂ ਕਰਾ ਕੇ ਸੂ ਹਨਾ ਜਮਾ।
ਹਾਂ, ਟੋਕ ਲੇਵਾ ਦੇ ਲੈ ਝੋਲਾ ਕਿੱਡਾ।
ਲੇਵਾ ਦਾ ਸਹੀ ਗੱਲ ਆ ਬਾਈ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਜੀ।
ਹਾਂ,
ਬਾਕੀ ਘੋੜੀ ਵਰਗੀ ਪਈ ਆ। ਲੈ ਤੋਰਾ ਚੈੱਕ ਕਰ ਲਓ ਕਿ ਨਹੀਂ ਬਾਈ?
ਪੂਰੀ ਪੂਰੀ
ਜ਼ੋਰ ਜ਼ਾਰ ਫੁੱਲ ਆ ਬਾਈ, ਲਿੱਸੀ ਲਾਮੀ ਨਹੀਂ ਕਿਸੇ, ਕਿਸੇ ਪੱਖ ਤੋਂ ਲਿੱਸੀ ਲਾਮੀ ਵੀ ਨਹੀਂ ਹੈਗੀ।
ਫੁੱਲ ਆ, ਖੇਡ ਕੱਚੀ ਤੂੰ ਕਰਦੇ ਫੁੱਲ ਜੋੜ ਆ। ਨਾ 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 ਨਾ,
ਤੇ ਕੀ ਮੁੱਲ ਆ ਫਿਰ ਇਹਦਾ ਬਾਈ ਅੱਜ ਕੱਚੀ ਦਾ?
ਅੱਜ ਆਪਾਂ ਇਹ ਦੇ ਦਾਂਗੇ 42 ਦੀ, 42 ਦੀ ਦੇ ਦਾਂਗੇ।
ਠੀਕ ਆ। ਲੈ ਬਾਈ, ਅੱਜ ਜਮਾ ਜਾਇਜ਼ ਮੁੱਲ ਆ, ਅੱਜ ਕੱਚੀ ਆ, ਕੱਚੀਆਂ ਦਾ ਹੋਊਗਾ।
ਕੋਈ 45 ਨੂੰ ਇਰਾਦਾ ਤਾਂ ਸੀਗਾ ਵੀ 46 47 ਕਰਾਂਗੇ, ਪਰ ਆਪਾਂ ਜਾਇਜ਼ ਹੀ ਕਰਨਾ, 42 ਦੀ ਦੇ ਦਾਂਗੇ।
ਮੈਂ ਕਹਿਣਾ ਜਿੱਦਾਂ ਤਿਆਰ ਹੋਊਗੀ ਮੂੰਹੋਂ ਮੰਗਵਾ ਮੁੱਲ ਵੀ ਮਿਲ ਸਕਦਾ ਹਨਾ।
ਮਿਲ ਸਕਦਾ 50,000 ਦੀ ਵਿਕੂਗੀ ਮੌਜ ਨਾਲ, 50 52 ਦੀ ਵਿਕੂ ਤਿਆਰ ਹੋਈ।
ਲੈ ਬਾਈ, ਚੈੱਕ ਕਰ ਲਓ, ਬਹੁਤ ਢਿੱਲਾ ਪਈ ਆ। ਸਹੀ ਗੱਲ ਆ ਬਾਈ, ਵਿਕੂਗੀ। ਲੈ ਆਪਾਂ ਦੋਵਾਂ ਪਾਸਿਓਂ ਚੈੱਕ ਕਰਾ ਦਿੰਦੇ ਆ ਬਾਈ, ਫੁੱਲ ਕਮਾਲ ਦਾ। ਥੋੜਾ ਜਿਹਾ ਨਾ ਮੇਰੇ ਕੈਮਰੇ ਜ਼ਰੂਰ ਡਰਦੀ ਆ।
ਕੈਮਰੇ ਤੋਂ ਡਰਦੀ ਉਹ ਨਹੀਂ ਲੈ, ਕੁਛ ਕਰੀ ਹੱਥ ਫੇਰੀ ਯਾਰ, ਕੁਛ ਕਰੀ ਡਰਦੀ ਆ।
ਕੱਲਾ ਕੱਲਾ ਬਾਈ ਥਣ ਪੂਰੀ ਵਿੱਥੀ ਤੇ ਥਣ ਲੱਗਿਆ। ਮੁੱਲ ਖੈਰ ਬਾਈ ਦੋਵਾਂ ਦੀ ਜਾਇਜ਼ ਆ। ਤੇ ਨਗ ਸੀਗੇ ਬਾਈ ਦੋ ਬਾਈ ਕੋਲੇ, ਦੋਵੇਂ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।